ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਦੀਨਾਨਗਰ ਦੇ ਪਿੰਡ ਡੀਡਾ ਸਾਂਸੀਆਂ ਵਿੱਚ ਪੁਲਿਸ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ। ਤੁਹਾਨੂੰ ਦੱਸ ਦੇਈਏ ਕਿ ਵਿਧਾਨ ਸਭਾ ਹਲਕਾ ਦੀਨਾਨਗਰ ਅਧੀਨ ਆਉਂਦੇ ਪਿੰਡ ਡੀਡਾ ਸਾਂਸੀਆਂ ਵਿਖੇ ਪੁਲਿਸ ਵੱਲੋਂ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਕਈ ਘਰਾਂ ਨੂੰ ਜਿਹੜਾ ਆ ਬੁਲਡੋਜ਼ਰ ਨਾਲ ਢਾਉਣ ਦੀ ਜਿਹੜੀ ਏ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਹੁਤ ਸਾਰੇ ਘਰਾਂ ਦੇ ਉੱਤੇ ਬੁਲਡੋਜ਼ਰ ਚਲਾ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਵੀ ਪਿਛਲੇ ਕੁਝ ਸਾਲਾਂ ਦੇ ਵਿੱਚ ਇੱਥੇ ਬਹੁਤ ਸਾਰੀਆਂ ਨਸ਼ੇ ਨੂੰ ਲੈ ਕੇ ਮੌਤਾਂ ਵੀ ਹੋਈਆਂ ਸੀ ਤੇ ਨਸ਼ੇ ਦਾ ਕਾਰੋਬਾਰ ਇਸ ਡੀਡਾ ਸਾਂਸੀਆਂ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਆ ਉਹ ਚੱਲਦਾ ਪਿਆ ਸੀ। ਪਰ ਹੁਣ ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਦੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਡੀਡਾ ਸਾਂਸੀਆਂ ਦੇ ਵਿੱਚ ਵੀ ਜਿਹੜਾ ਆ ਬੁਲਡੋਜ਼ਰ ਦੀ ਕਾਰਵਾਈ ਦੇਖਣ ਨੂੰ ਮਿਲੀ, ਜਿੱਥੇ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਨਸ਼ਾ ਸੁਦਾਗਰਾਂ ਦੇ ਘਰਾਂ ਦੇ ਉੱਤੇ ਪੀਲਾ ਪੰਜਾ ਫਿਰਦਾ ਜਿਹੜਾ ਆ ਉਹ ਨਜ਼ਰ ਆਇਆ। ਤੁਹਾਨੂੰ ਦੱਸ ਦਈਏ ਕਿ ਜ਼ਿਲ੍ਹਾ ਪ੍ਰਸ਼ਾਸਨ ਤੇ ਪੁਲਿਸ ਅਧਿਕਾਰੀ ਨਾਲ ਦੀ ਨਾਲ ਨਹਿਰੀ ਵਿਭਾਗ ਨੇ ਇਹ ਕਾਰਵਾਈ ਡੀਡਾ ਸਾਂਸੀਆਂ ਦੇ ਵਿੱਚ ਪਾਉਂਦੇ ਹੋਏ ਜਿਹੜਾ ਆ ਅ, ਪੀਲਾ ਪੰਜਾ ਚਲਾ ਦਿੱਤਾ ਤੇ ਬਹੁਤ ਸਾਰੇ ਨਸ਼ਾ ਦੇ ਸੌਦਾਗਰਾਂ ਦੇ ਘਰਾਂ ਦੇ ਉੱਤੇ ਜਿਹੜਾ ਆ ਬਲਡੋਜ਼ਰ ਚਲਾ ਕੇ ਉਹਨਾਂ ਘਰਾਂ ਨੂੰ ਜਿਹੜਾ ਆ ਢਾਹ ਢੇਰੀ ਕਰ ਦਿੱਤਾ। ਬਹੁਤ ਸਾਰੇ ਨਸ਼ੇ ਦੇ ਸੌਦਾਗਰ ਇਸ ਪਿੰਡ ਤੋਂ ਜਿਹੜਾ ਆ ਨਸ਼ੇ ਦਾ ਕਾਰੋਬਾਰ ਕਰਦੇ ਸੀ, ਜਿਨ੍ਹਾਂ ਦੇ ਉੱਤੇ ਪਿਛਲੇ ਕਈ ਲੰਬੇ ਸਮੇਂ ਤੋਂ ਬਹੁਤ ਸਾਰੇ ਅ, ਪਰਚੇ ਅ, ਦਰਜ ਸੀ। ਉਹਨਾਂ ਦੇ ਘਰਾਂ ਨੂੰ ਜਿਹੜਾ ਆ ਉਹ ਜਿਹੜਾ ਇਸ ਮੁਹਿੰਮ ਦੇ ਤਹਿਤ ਨਿਸ਼ਾਨਾ ਬਣਾਇਆ ਗਿਆ। ਤਸਵੀਰਾਂ ਦੇ ਵਿੱਚ ਤੁਸੀਂ ਤਸਵੀਰਾਂ ਅ, ਦੇਖਦੇ ਪਏ ਹੋ ਕਿ ਬਹੁਤ ਸਾਰੇ ਅ, ਜਿਹੜਾ ਆ ਘਰਾਂ ਨੂੰ, ਜਿਹੜੇ ਨਸ਼ਾ ਸੌਦਾਗਰਾਂ ਦੇ ਘਰ ਸੀ, ਉਹਨਾਂ ਨੂੰ ਉਹ ਪੀਲਾ ਪੰਜਾ ਫੇਰ ਕੇ ਤੇ ਜਿਹੜਾ ਆ ਢਹਿ ਢੇਰੀ ਕੀਤਾ ਗਿਆ। ਤਸਵੀਰਾਂ ਦੇਖਦੇ ਰਹੋ। ਨਾਲ ਦੀ ਨਾਲ ਆਓ ਗੱਲਬਾਤ ਕਰਦੇ ਹਾਂ ਐਸਐਸਪੀ ਗੁਰਦਾਸਪੁਰ ਦੇ ਨਾਲ।
ਅ, ਜਿਹੜਾ ਹੈਗਾ ਸਾਨੂੰ DC Gurdaspur ਜੀ ਵੱਲੋਂ ਸਾਨੂੰ ਅ, ਆਇਆ ਸੀਗਾ ਕਿ ਵਾਟਰ ਰਿਸੋਰਸ ਦੀ ਜਿਹੜੀ ਜਗ੍ਹਾ ਹੈਗੀ ਤਾਂ ਉਹਦਾ ਉੱਥੇ ਕਬਜ਼ਾ ਕੀਤਾ ਹੋਇਆ ਹੈਗਾ। ਉਸ ਸੰਬੰਧ ਦੇ ਵਿੱਚ ਪੁਲਿਸ ਹੈਲਪ ਲੈਣ ਵਾਸਤੇ ਅ, ਜਿਹੜਾ ਸਾਨੂੰ ਆਦੇਸ਼ ਆਇਆ ਸੀਗਾ, ਉਸੀ ਲੜੀ ਦੇ ਵਿੱਚ ਅਸੀਂ ਜਦੋਂ ਚੈੱਕ ਕੀਤਾ ਸੀ, ਸਾਨੂੰ ਪਾਇਆ ਗਿਆ ਸੀਗਾ ਕਿ ਜੀ ਜਿਹੜੇ ਇਹਦੇ ਚ ਇੱਕ ਬਲਜਿੰਦਰ ਲਾਲ ਅਲੀਆਸ ਮੁੰਗਾ ਐਂਡ ਇੱਕ ਹੈਗਾ ਲਖਵਿੰਦਰ ਅਲੀਆਸ ਲੁੱਚਾ, ਤਾਂ ਆਹ ਦੋਨੋਂ ਜਿਹੜੇ ਬ- ਬੰਦੇ ਹੈਗੇ ਇਹ ਇਹ ਡਰੱਗ ਸਮਗਲਰ ਨੇ। ਇਹਨਾਂ ਦੇ ਖਿਲਾਫ ਅ, ਅ, ਇੱਕ ਦੇ ਖਿਲਾਫ ਦਸ ਪਰਚੇ ਹੈਗੇ, ਦੂਜੇ ਦੇ ਖਿਲਾਫ ਬਾਰਾਂ ਪਰਚੇ ਹੈਗੇ, ਤੋ they are very notorious smuggler. ਤੋ ਅਸੀਂ ਉਸੀ ਲੜੀ ਦੇ ਵਿੱਚ ਜਿਹੜਾ ਪੁਲਿਸ ਹੈਲਪ ਅਸੀਂ ਦੇ ਰਹੇ ਹੈਗੇ, ਇਹਦੇ ਚ ਲਾ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ, ਇਹਨੂੰ ਮੇਨਟੇਨ ਕਰਨ ਵਾਸਤੇ ਅਸੀਂ ਪੁਲਿਸ ਦਾ ਡਿਪਲੋਇਮੈਂਟ ਕੀਤਾ ਹੈ। ਇੱਥੇ ਡਿਊਟੀ ਮੈਜਿਸਟ੍ਰੇਟ ਵੀ ਅਲੋਂਗ ਵਿਦ ਡੀਐਸਪੀ ਸਾਹਿਬ, ਐਸਪੀ ਸਾਹਿਬ ਸਾਰੇ ਇੱਥੇ ਮੌਜੂਦ ਨੇ ਜੀ।
ਸਾਰੇ ਜੇਲ੍ਹਾਂ 'ਚ ਬੰਦ ਇਸ ਵਕਤ ਸਾਰੇ?
ਹਾਂਜੀ ਹਾਂਜੀ।
ਜੇਲ੍ਹਾਂ 'ਚ ਬੰਦ ਨੇ ਕਿ ਕਿੰਨੇ ਬੰਦ ਨੇ?
ਦੇਖੋ ਜੀ, ਅ, ਇਹਨਾਂ ਦਾ ਅ, ਅ, ਇਹਨਾਂ ਦੇ ਖਿਲਾਫ ਅਭੀ ਐਕਸ਼ਨ ਹੋ ਚੁੱਕਿਆ ਹੈਗਾ। ਇਹਨਾਂ ਦੇ ਖਿਲਾਫ ਜਿਹੜੀ ਹੈਗੀ ਲੇਟੈਸਟ, ਇੱਕ ਦੇ ਖਿਲਾਫ ਲੇਟੈਸਟ ਐਫ ਆਈ ਆਰ ਜਿਹੜਾ ਕਿ ਅਠਾਰਾਂ ਤਿੰਨ ਦੀ ਦਰਜ ਹੈਗੀ ਐਂਡ ਦੂਜੇ ਦੇ ਖਿਲਾਫ ਜਿਹੜੀ ਲੇਟੈਸਟ ਐਫ ਆਈ ਆਰ ਇੱਕ ਤਿੰਨ ਦੀ ਦਰਜ ਹੈਗੀ। ਹੁਣੇ ਹੀ ਮਾਰਚ ਦੇ ਮਹੀਨੇ 'ਚ ਇਹਨਾਂ ਦੇ ਖਿਲਾਫ ਪਰਚੇ ਹੋਏ ਹੈ।
ਕਿੰਨੇ ਮੈਂਬਰ
ਅਜੇ ਅੱਜ।
ਲੋਕਾਂ ਦੇ ਖਿਲਾਫ ਕਾਰਵਾਈ ਕਰਾਂਗੇ?
ਕਿੰਨੇ ਮਕਾਨ ਕਿੰਨੇ ਮ- ਕਿੰਨੇ ਮਕਾਨ ਤੋੜੇ ਜਾ ਰਹੇ ਨੇ ਸਰ ਅੱਜ?
ਕਿੰਨੇ ਲੋਕਾਂ ਨੇ?
ਦੇਖੋ ਜੀ, ਅ, ਜਿੱਦਾਂ ਜਿੱਦਾਂ ਸਾਨੂੰ ਅ, ਬ- ਮਾਨਯੋਗ ਡੀਸੀ ਸਾਹਿਬ ਵੱਲੋਂ, ਬਾਕੀ ਜਿਹੜੇ ਸਿਵਲ ਮਹਿਕਮੇ ਵੱਲੋਂ ਜੋ ਜੋ ਆਦੇਸ਼ ਆਏਗੇ, ਅਸੀਂ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ। ਇਹਦੇ ਲਈ ਡਿਸਟ੍ਰਿਕਟ ਹੈਗੇ, ਜਿੱਥੇ ਕਿਤੇ ਵੀ ਅ, ਅਸੀਂ ਇਹੋ ਜਿਹੇ ਐਲੀਮੈਂਟ ਮਿਲਣਗੇ, ਅਸੀਂ ਉਹਦੇ ਤੇ ਜੀ ਬੜੀ ਸਖਤ ਕਾਰਵਾਈ ਕਰਾਂਗੇ।
ਸਾਰੇ ਨਸ਼ੇ ਦੇ ਕ੍ਰਿਮੀਨਲ, ਸਾਰੇ ਨਸ਼ੇ ਵਾਲੇ ਜੀ।
ਹਾਂ
ਦੇਖੋ ਜੀ ਅ, ਦੇਖੋ ਜੀ, ਇਹਦੇ ਚ ਅਸੀਂ ਜਿਹੜਾ ਹੈਗਾ ਕਾਰਵਾਈ ਕੀਤੀ ਹੈ ਤੇ ਮੈਂ ਤੁਹਾਨੂੰ ਜਿੱਦਾਂ ਦੱਸਿਆ ਹੈ ਕਿ ਵੀ ਜਿਹੜਾ ਕਿ ਡਿਪਾਰਟਮੈਂਟ ਆਫ ਵਾਟਰ ਰਿਸੋਰਸਸ ਵੱਲੋਂ ਜਿਹੜਾ ਪੁਲਿਸ ਹੈਲਪ ਵਾਸਤੇ ਆਇਆ ਸੀਗਾ, ਤਾਂ ਉਹਦੀ ਲੜੀ ਦੇ ਵਿੱਚ ਅਸੀਂ ਚੈੱਕ ਕੀਤਾ ਤਾਂ ਇਹਨਾਂ ਦੇ ਵਿੱਚ ਜਿਹੜੇ ਹੈਗੇ criminal background along with N D P S Act, along with the heinous crime ਦੇ ਜਿਹੜੇ ਐਫ ਆਈ ਆਰ ਦੇ ਅ, ਜਿਹੜੇ ਹੈਗੇ, ਐਕਸਾਈਜ਼ ਐਕਟ ਦੇ ਵੀ ਇਹਦੇ ਚ ਬੰਦੇ ਹੈਗੇ। ਇਹਦੇ ਵਿੱਚ ਬੰਦੇ ਦਾ ਐਕਸਾਈਜ਼ ਐਕਟ ਦਾ ਵੀ ਮੁਕੱਦਮਾ ਹੈ, ਜਿਹੜਾ ਇਲੀਗਲ ਲਿਕਰ ਦਾ ਮੁਕੱਦਮਾ ਹੈ। ਅਸੀਂ ਜੀ ਇਹਦੇ ਤੇ ਤੁਰੰਤ
ਕੋਈ ਮਹਿਲਾ ਵੀ ਹੈਗੀ ਚ?
ਸਰ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਡਿਪਾਰਟਮੈਂਟ ਆਫ ਵਾਟਰ ਰਿਸੋਰਸਿਸ ਨੇ ਤੁਹਾਨੂੰ ਇਨਫੋਰਮੇਸ਼ਨ ਦਿੱਤੀ, ਤਾਂ it means ਕਿ ਜਿਹੜੀ ਜ਼ਮੀਨ ਦੇ ਉੱਤੇ ਇਹਨਾਂ ਨੇ ਮਕਾਨ ਬਣਾਏ ਸੀ ਉਹ ਵੀ
ਜੀ ਜੀ
ਉਹ ਵੀ ਇਲੀਗਲ?
ਜੀ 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 ਬਿਲਕੁਲ ਨਜਾਇਜ਼ ਹੈ ਜੀ।
ਨਜਾਇਜ਼ ਸਰ, ਇਲੀਗਲ?
ਅ, ਅ, ਬਾਕੀ ਜਿਹੜਾ ਤੁਸੀਂ ਜਿਹੜੀ ਜ- ਅ, ਜਾਣਕਾਰੀ ਹੈ, ਉਹ ਡਿਪਾਰਟਮੈਂਟ ਆਫ ਵਾਟਰ ਰਿਸੋਰਸ।
ਚਲਾ ਵੀ
ਪਾਕਿਸਤਾਨੀ ਪੰਜ ਮਿੰਟ ਹੋ ਗਏ, ਕੋਈ ਬੰਦੇ ਦੇ ਲੱਤਾਂ ਦੇ ਫੋਨ ਸਾਲੇ ਗਰਮ ਹੋਣ ਨੂੰ ਫਿਰਨ ਦੇ।
ਕਰੋ ਕਿਸੇ ਦੇ ਚਲਾ ਪਾਣੀ ਹੋਣਾ ਫਿਰ ਸਾਫ ਲੀਟਰ ਚਾਲੀ ਸ਼ਰਾਬ ਪਾਉਂਦਾ ਦੇਸੀ ਪੀਣੀ। ਸਰਕਾਰ ਤੇਰੀ ਹਲਕਾ ਤੇਰਾ ਪਾਣੀ ਉਹ ਪੁੱਛਣਾ ਡੀਜ਼ਲ ਪੁੱਛੇ।
ਨਹਿਰਾਂ ਸੂਏ ਦੀ ਪਾਣੀ ਇਹ ਜੇਈ ਦੇ ਅੰਡਰ ਆਉਂਦੀ।
ਦੇਖੋ, ਬੋਲੋ, ਜਾਓ ਇੰਟਰ ਲਓ।
ਕੋਈ ਬੋਲੇ ਸਹੀ ਨਾ ਜਈ ਲਿਆਓ, ਐਸਡੀਓ ਲਿਆਓ, ਜਈ ਲਿਆਓ, ਕੋਈ ਲਿਆਓ।
ਆ ਬੋਲ ਗਈ ਆ ਮੈਂ ਵੀ ਇਹ ਕਹਿੰਦਾ ਇਲੀਗਲ ਕਬਜ਼ਾ ਹੋ ਗਿਆ ਨਸ਼ਾ ਵਾਲੇ ਘਰਾਂ। ਉਹ ਸਿਰ ਨਾ ਮਰਾਇਓ ਪਾਰਟੀ ਬੰਦੇ ਨਾਲ ਗੱਲ। ਮੈਂ ਫਿਰ ਫੋਨ ਕੀਤਾ, ਕਹਿੰਦਾ ਤੁਹਾਡੇ ਬੰਦਾ ਪਾਉਣ ਲਿਆ। ਫਿਰ ਮੁੜ ਕੇ ਫੋਨ ਕਰਕੇ ਕਹਿੰਦਾ ਉਹ ਭਾਜੀ ਰਹਿ ਨਹੀਂ, ਕਹਿੰਦਾ ਪਤਾ ਮੈਂ ਤੇਰੇ ਕੋਲ ਆ ਗਿਆ। ਫੋਨ ਕਰ, ਕਹਿੰਦਾ ਬੰਦ ਕਰ ਲਾ, ਉਹ ਪਤਾ ਲੱਗਾ ਮੈਨੂੰ। ਆ ਸਭ ਕੇ ਪੈ ਕੇ ਮੰਗੇ, ਬੜੇ ਮਜ਼ਾਕ ਹੋਇਆ। ਇਹ ਬੰਦਾ ਲਿਆ ਕੇ ਲੈ ਗਿਆ ਗੱਡੀ ਦੇ, ਸਰਦਾਰ ਹੀ ਭਰਾ ਕੇ, ਸਰਦਾਰ ਹੀ ਖਲੋਤਾ ਵੀ ਨਹੀਂ। ਮੈਂ ਉਦੋਂ ਵੀ ਨਹੀਂ ਮਾਮੇ ਦੀ
ਉਹ ਪਿਸਟਲ ਲੈਣ ਗਏ ਡੇਰੇ, ਉਹ ਪਿਸਟਲ ਲਿਆ।
ਫਿਰ ਉਹ ਸੁਣਦਾ।
ਆਹੋ, ਜਾ ਕੇ ਇੱਧਰ ਆ।
ਹਾਂ ਸਰ, ਅਜੀ ਕਦੋਂ ਸੌ ਲਾ ਤੇਰਾ ਦੇ ਲੱਗਿਆ।